ਹੈ ਹੁਣ ਫਿਰ ਦਸ ਰੁਪਏ ਦਾ
ਤੈਨੂੰ ਕਹਿਤਾ ਮੈਂ 2000 ਘੱਟ ਦੇ ਦੇਵਾਂ।
ਉਹ ਬਾਈ ਉੱਥੇ ਨਹੀਂ ਵਿਕਦਾ ਆਪਾਂ ਬ- ਬ- ਬੱਕਰੀ ਮਿਲੂ ਤਾਜੀ ਦੋ
ਪੰਦਰਾਂ ਹਜ਼ਾਰ ਦੀ
18000
ਮਹੀਨੇ ਵਾਲੀ ਉਹਨੇ ਤਾਂ
ਸਾਰਾ ਨਹੀਂ ਲੱਗਦੀ ਪੱਕੀ
ਰੁਪਈਏ ਦਾ ਰੁਪਈਏ ਚੱਲੂ 2 ਰੁਪਏ ਦੀ ਕਿਵੇਂ ਚੱਲੂ ਯਾਰ
ਇੱਕ ਤਾਂ ਨਹੀਂ ਆਏ ਯਾਰ ਜੇ ਤੇਰੀ ਸਾਰਾ ਸਾਰਾ ਵਾਲੀ ਹੁੰਦੀ
ਮੈਂ ਮਿਲੇ ਬੱਕਰੀ
ਉਹਨੇ ਨਹੀਂ ਤਾਂ ਮੇ ਵਾਲੀ ਮਿਲ ਜਾਂਦੀ ਹੈਗੀ
ਹੁੰਦਾ ਬੜਾ ਪਾਉਂਦਾ ਅਠਾਰਾਂ ਸੌ ਨੇ ਹੈਗੀ ਏ
ਲਓ ਬਈ 9000 ਲਾਤਾ 18 ਮੰਗਿਆ ਸੀ।
ਉਹ ਤਾਂ ਮੀਮ ਵਾਲੀ ਮਿਲ ਜਾਂਦੀ ਉਹ ਨਾ ਫਿਰ ਨਹੀਂ
ਬੱਕਰੀ ਚਲ ਆ ਤੇਰੀ ਖੜੀ ਆ ਜਦ ਮੈਂ ਕਹਿੰਦਾ ਸੀ ਚੋਰੀ ਖੋਲਦੇ ਆ ਤੇ ਤੂੰ ਦੇਣੇ ਹਿਸਾਬ ਨਾਲ ਤੇਰੀ ਨਹੀਂ ਕਹਿੰਦੀ ਯਾਰ
ਲਓ ਵੀ ਮਿੱਤਰੋ ਬੱਕਰੀ ਮੰਡੀ ਧਨੌਲਾ। ਹਾਂ ਪਾਣੀ ਖੜਾ ਬਾਈ। ਆਹ ਪੱਠ ਹੈ ਜੀ।
ਦਸ ਮੇਰਾ
ਸਸਤਾ
ਤਾਂ ਫੜ
ਤੇ
ਕਿੰਨੇ
ਫੜ ਬੇਇੱਜ਼ਤੀ ਹੁਣ ਤੋਂ ਫੜ
ਕੱਲੀ ਬੱਕਰੀ ਦਾ ਸੌਦਾ ਹੈ। ਬੱਕਰੀ ਦਾ ਕੱਲੀ ਦਾ ਕਿਹੜੀ ਦਾ?
ਕਿੰਨੇ ਦਾ ਪਹਿਲਾਂ ਦੱਸ ਤਾਂ ਸਹੀ ਹਾਂ ਨੋਟ
ਫੜ ਫੜ ਨੋਟ ਫੜ
ਮੋੜ ਫੜ ਲੈ ਕੋਈ ਗੱਲ ਨੀ ਤੂੰ
ਤਾਂ ਫੜ ਲੈ
ਨੋਟ ਨਹੀਂ ਮੇਰਾ
ਮੋੜ ਦਿਆ ਨਹੀਂ ਪੁੱਗੂ ਨਹੀਂ ਪੁੱਗੂ ਫੜ ਲਈ
ਲਓ ਬਾਈ ਜੀ ਉਹ ਬੱਕਰੀ ਖੜੀ ਆ ਉਹਦਾ ਸੌਦਾ ਹੋਊਗਾ।
ਚੱਲ ਦਸ ਹਜ਼ਾਰ ਦੀ ਹੋ ਗਈ ਯਾਰ ਦਸ ਹਜ਼ਾਰ
ਕਿੰਨੀ ਨਾ
ਜੋ ਕਰਦੇ ਸ਼ੇਅਰ
ਹੋਰ ਫਿਰ
ਨਹੀਂ ਚਾਚਾ ਕਿਵੇਂ ਚੱਲੂ ਯਾਰ
ਚਾਚਾ ਰਹਿਣ ਦੇ ਬਸ ਕਾਹਨੂੰ ਬਸ ਕਰ ਕੋਈ ਨਹੀਂ ਕੋਈ ਨਹੀਂ ਰਹਿਣ
ਵੀਡੀਓ ਦੇ ਵਿੱਚ ਧਨੌਲਾ ਮੰਡੀ ਆ ਜੀ।
ਕਿੱਦੇ ਓਏ
ਇਹ ਇਹਦੀ ਆ ਮੁੰਡੇ ਦੀ।
ਹੋ ਗਿਆ ਇਹ ਐਤਵਾਰ
ਉਹ ਮੈਨੂੰ ਸੱਦਿਆ ਤੇ ਇਹਨਾਂ ਨੇ
ਉਹ ਚੱਲ ਤੂੰ ਆ
ਚਲੋ ਹੁਣ ਦੇ ਦੇ ਸ਼ਗਨ ਜਿਹੜਾ ਦੇਣਾ
ਘਰੇ ਫੜਾ ਕੇ ਆਊਂ ਇਹ ਇਹਦੇ ਕਿੰਨਾ ਤੋਂ
ਧਨੌਲਾ ਬੱਕਰਾ ਮੰਡੀ ਆ ਜੀ।
7000 ਰੁਪਇਆ ਮੰਗਦਾ
WhatsApp ਕਾਲ ਆਉਣਾ ਤੂੰ
ਚਾਰ ਹਜ਼ਾਰ ਦੇ ਦੀ
ਨਾ 4000
ਬੰਦ ਸੀ
4000 ਰੁਪਏ ਲੱਗ ਗਏ ਜੀ।
ਉਹ ਇੰਨੀ ਕਿ ਭਾਈ ਛੋਟੀ ਜੀ ਹੁਣ ਨਿਗਾਹ ਤੇ ਮਾਰ ਪੱਠ ਕਿੰਨੇ ਨਿਗਾਹ ਮਾਰਦਾ
ਲਾਤਾ 4000
ਹਾਂ ਯਾਰ ਫਿਰ ਯਾਰ
ਮੈਂ ਇੱਥੇ 4000 ਦੀ ਦੇ ਕੇ ਵਗ ਜਾ ਮੈਨੂੰ ਉਹਦੇ
ਇਹ ਚੀਜ਼ ਹੈ
ਧਨੌਲਾ ਮੰਡੀ ਆ ਬਾਈ ਜੀ।
ਘਰੇ ਨਾ ਵੜਨ ਦੇਣਾ
ਇਹ ਭਾਈ ਕਹੇ ਕੰਮ ਥੋੜੋ ਕਰਨਾ ਪਹਿਲਾਂ ਕਾ ਘਰੇ ਪਤਾ ਕਰੀਦਾ ਹੁੰਦਾ ਫੋਨ ਕਰਕੇ ਪੁੱਛ ਲਾ ਵੀ ਇਹਨਾਂ ਦੀ
ਆ ਜਾਓ ਮੰਡੀ ਦੇ ਵਿੱਚ ਮੰਡੀ ਲੱਗਦੀ ਹੁੰਦੀ ਆ।
ਜਦ ਮੈਂ ਘਰੇ ਬੱਸੀ ਦੱਸੀ ਉਹਨਾਂ ਨੇ
ਵਿਕਦੀ ਹੈ, ਵੇਚਦੀ ਹੈ ਬਸ
ਪੁੱਛ ਕੀ ਆਇਆ
ਤਰੀਕ ਤਿੰਨ ਹੈ ਜੀ, ਨੌਵਾਂ ਮਹੀਨਾ 2025 ਹੈ ਦਿਨ ਬੁੱਧਵਾਰ ਹੈ ਹਰ ਬੁੱਧਵਾਰ ਨੂੰ ਮੰਡੀ
ਦੱਸ ਹੋਰ 7000 ਦੀ
ਚਲੋ ਪਈ ਤੁਸੀਂ ਦਾ ਹਫਤਾ ਇਹ ਕਹਿੰਦਾ ਅਠਾਰਾਂ ਘੱਟ ਦੇਣੀ ਹੈਗੀ
ਲੱਗਦੀ ਹੈ। ਖੰਨਾ ਰੋਡ ਤੇ ਮੰਡੀ ਲੱਗੀ ਹੋਈ ਹੈ ਜੀ ਇਹ।
ਚੱਲ ਕੋਈ ਨਹੀਂ ਫਿਰ ਚੀਜ਼ ਅਗਲੀ ਕਾਹਨੂੰ ਫਿਰ
ਚਲ ਐ ਤਾਂ ਹੋ ਗਿਆ ਮਾਲ ਆ ਗਿਆ ਮੰਡੀ
ਤੇ ਪਹਿਲਾਂ ਮੰਡੀ
ਚੱਲ ਕੋਈ ਗੱਲ ਨਹੀਂ ਫਿਰ
ਚ ਯਾਰ ਕੋਈ ਨੀ
ਵਜਨ
ਪਹਿਲਾਂ
ਲੱਗਣੀ ਆ।
ਵਜਨ ਵਿਕੂਗਾ
ਇਹ ਹੁਣ ਮੰਨਦਾ ਹੁਣ ਕੀ ਕਰਾਂ ਯਾਰ
ਵਜਨ ਵਿਕਣਾ
ਚੱਲ ਹੋਰ ਮਾੜੇ ਮੋਟੇ ਕਰ ਲੈ
ਹੁਣ ਕੀ ਕਰਾਂ ਤੈਨੂੰ ਤੈਨੂੰ ਤੇਰੇ ਨਾਲ
ਚੱਲ 45 ਹੋਈ ਲੈ ਯਾਰ 45 ਹੋਈ ਵਿਕਦੀ ਐ ਵੀ ਮੇਰੀ ਜੇਬ ਨਾਲ ਬਟਨਾ ਵੇਚੀ ਕੋ ਵੀ
ਕਿੰਨੇ ਦੀ? ਠੀਕ ਹੈ।
ਹਾਂ
ਹੂੰ।
ਫੋਨ ਕਰ ਲਾਂ ਘਰੇ ਹੁਣ
ਹਜੇ ਫੋਨ ਕਰਨਾ ਫੋਨ ਕਰਕੇ ਪੁੱਛ ਲੈ
ਉਹ ਘਰੇ ਫੋਨ ਮਾਰ
4500 ਦੀ ਵਿਕ ਰਹੀ ਹੈਗਾ ਭਾਈ
ਤੂੰ ਐ ਵੀ ਉਹ ਗੱਲ ਆ ਸਾਡੀ ਜਵਾਬ ਦੇ ਸਾਨੀ ਵੀ
ਇੰਨੇ ਹੀ ਲੱਗਦੇ ਨੇ ਵੱਧ ਲੱਗਦੇ ਨੇ ਕਿ ਨਹੀਂ
ਨਾ ਨਾ ਇਹ ਨਹੀਂ
ਠੱਗੀ ਮਾਰਦੀ ਯਾਰ
ਫਿਰ ਉਹ ਘਰੋਂ ਕਹਿਣ ਵੀ ਵੇਚਣੀ ਨਾ ਵੇਚਣੀ ਫਿਰ ਦੱਸਣਗੇ ਤੈਨੂੰ ਕੁਛ
ਠੀਕ ਹੈ ਗੱਲ ਬਾਈ ਠੀਕ ਹੈ। ਪੱਠ ਵੀ ਠੀਕ ਹੈ।
ਪਰ ਬਦਲੇ ਚ ਇੰਨਾ ਕੀ ਐ ਯਾਰ ਦੋ ਪੈਸੇ ਕੰਮ ਆ ਜਾਣਗੇ ਯਾਰ
ਚੱਲ ਕੋਈ ਨੀ ਤਾਂ ਕਹਿ ਤਾ ਯਾਰ ਆਪਾਂ ਤਾਂ ਦੇਖੀ ਜੀ ਪੰਜ ਸੱਤ ਰੁਪਏ ਮਹਿੰਗਾ ਸਸਤਾ ਭੈਣ ਮਰਾ
ਕਬੀਲਦਾਰੀਆਂ
ਆ ਬਚਬੂ ਆਹ ਪੰਜ ਸੌ ਦਾ
ਨਹੀਂ ਅੱਡਾ
ਨਾ ਨਾ ਇਹ ਨਹੀਂ ਪਾਉਣਾ
ਫਿਰ ਉਹ ਵਿੱਚ ਹੀ ਪਾ ਦੇਣਾ ਇਹ ਵਿੱਚ ਹੀ ਰਹਿ ਜਾਂਦਾ ਤੇ ਮੇਰਾ ਵਿੱਚ ਹੀ ਰਹਿ
ਨਹੀਂ ਜੇਬ ਚ ਤਾਂ ਇਹ ਵੀ ਨੋਟ ਤੇ ਹੀ ਚੱਲੂ ਦਾ ਕਰਾਂਗੇ
ਨੇ ਜੇਬ ਚ ਪਾਇਆ ਕਰਦਾ ਤਾਂ
ਗਿਆ ਮੇਰਾ ਸਾਲਾ
ਐ ਨਹੀਂ ਜਾਂਦਾ ਆਪਣੇ ਕੋਲ
ਇਹ ਨਹੀਂ ਕਰਿਆ ਤੇ ਮੇਰਾ
ਚਾਚੇ ਨੂੰ ਪਤਾ ਹੈ।
ਚੱਲ ਗੱਲ ਫੋਨ ਕਰ ਲੈ ਕੋਈ ਗੱਲ ਨੀ
500 ਵਿੱਚ ਹੀ ਰਹਿ ਜਾਂਦਾ ਇਹਨੇ ਮਿੱਠੂ ਨੇ
ਕਿਹੜੇ ਨੇ?
ਲਿਆ ਅੰਬੋ ਕੇ ਲਿਆਉਂਦਾ ਜੁਰੇ
ਉਰੇ ਬਹੁਤ ਪੰਜ ਬੰਦੇ ਜਾ ਨੇ ਲੌਂਗ
ਹੈ ਹਮ ਬੋਲਦਾ ਨਹੀਂ ਓਏ ਬਈ ਐ- ਇੰਨੇ ਕੁ ਪੈਸੇ ਨਹੀਂ ਬਈ ਇਹ ਜਿਹੜਾ ਤੂੰ ਕਹੇਂਦਾ ਪੈਸੇ ਤੈਨੂੰ ਫੜਾ ਦੇਣਾ ਮੁੰਡੇ ਨੂੰ ਮੈਂ ਮਿੱਠੂ ਬੋਲਦਾ ਐ
ਕਿਹੜਾ?
ਹਾਂ
ਧਨੌਲੇ ਵਾਲਾ।
ਬਸ ਇਹਦਾ ਵੇਚਤੀ 4500 ਦੀ ਬਈ ਇੰਨੀ ਕੀ ਤਾਂ ਹੈਗੀ ਯਾਰ
ਲਓ ਬਈ ਸੌਦਾ।
ਉਹ ਨਹੀਂ ਯਾਰ ਕੋਈ ਗੱਲ ਨਹੀਂ ਯਾਰ ਨਿਬੜ ਦਾ ਕੰਮ ਯਾਰ ਬੜਾ ਜਾਣ ਦੇ ਯਾਰ ਭੈਣ ਦੀ ਕੀ ਇਹ ਹਾਥੀ ਐ
ਮੀਂਹ ਆਉਂਦਾ ਹੈਗਾ ਮੀਂਹ ਆਉਂਦਾ
ਫੜ ਲੈ
ਠੀਕ ਹੈ। ਲਓ ਬਈ।
ਹੁਣ ਗੱਲ ਓਕੇ ਹੋ ਗਈ ਹੁਣ ਕਿਹੋ ਨਾਲ ਗੱਲ ਹੋ ਗਈ
ਹੋ ਗਿਆ?
ਲਓ ਵੀ ਪੂਰੀ 4500 ਦੀ ਲਵਾਤੀ ਆ।
ਅੱਜ ਤਾਂ ਫਿਰ ਲਿਖਾਈ ਦਾ ਵੀ ਨਹੀਂ ਹੋਣਾ ਕੋਈ।
ਲਖੀਰ ਤਾਂ ਕਰਨਾ ਜਦੋਂ ਹੋਣਾ ਕੋਈ ਬੈਗ ਦਾ ਚਾਰ ਆ ਫੜ ਪੰਜ।
ਕਰਨਗੇ। 4500 ਹੋ ਗਿਆ।
ਠੀਕ ਹੈ
ਐ ਕਰ ਹੁਣ 100 ਰੁਪਏ ਨੂੰ ਬਈ ਉੱਥੇ ਦੇ ਦੇ ਉਹਨੂੰ ਪਰਚੀ ਦਾ ਪੱਚੀ ਹਜ਼ਾਰ
ਠੀਕ ਹੈ ਠੀਕ
ਲਓ ਬਾਈ 28000 ਰੁਪਏ ਮੰਗਿਆ ਬੱਕਰਿਆਂ ਦਾ। ਕਿਹੜੇ ਪਿੰਡ ਤੋਂ ਆਏ ਹੋ?
ਠੰਡਾ ਤੋਂ ਬਈ।
ਠੀਕ ਹੈ।
ਐ ਵੀ ਚੱਕਰੇ ਦੇ ਦਾਂਗੇ
ਤੂੰ ਤੈਨੂੰ ਦਵਾਂ
ਸਾਢੇ ਪੰਜ ਦੇ ਪਾ ਚੱਲ
ਦਸ ਲੈ ਚੱਕ ਜੇ ਲੱਗ
ਨਹੀਂ ਬਾਈ
ਠੀਕ ਆ ਗੱਲ ਜੇ ਪਾਉਣੇ ਨੇ ਪਾਓ ਸਾਢੇ ਪੰਜ ਦੇ
ਬਸ ਪਾ ਉਹੀ ਗੱਲ ਹੈ
ਨਾ ਨਾ
ਦੇ ਬਾਈ ਹੁਣ ਹੋਰ ਹੁਣ ਤੈਨੂੰ
ਖੜੇ ਰਹਿਣ ਦੇ ਪੈ ਲਓ
ਨਹੀਂ ਦਿੰਦਾ ਨਹੀਂ ਬਾਈ
ਇਹ ਵੀ ਵੇਚਣੇ ਨੇ।
ਆਪਾਂ ਹੀ ਵੇਚਣੇ ਆ।
ਨਾ ਦਿੰਦੇ ਨਹੀਂ ਬਾਈ
ਇਹਨੇ
ਚਲੋ ਤੇਰੀ
ਸਾਢੇ ਪੰਜ ਦੇ ਕਹੇ
ਵੇਚਣੇ ਨੇ
ਚੀਜ਼ ਇਹ ਤੈਨੂੰ
ਵੇਚੀ ਜਾ
ਓਏ ਹੁਣ ਮੈਂ ਤੇਰੀ
ਆਏ ਨਹੀਂ ਕਹਿੰਦੇ
ਮੈਂ ਦਿੰਦਾ ਹੀ ਨਹੀਂ
200 ਹੋਰ
ਤੈਨੂੰ ਆਏ ਨਹੀਂ ਕਹਿੰਦੇ।
ਸਾਢੇ ਪੰਜ ਚ ਦਿਨ ਪੁੱਠਿਆ ਇਹਨੇ
ਹਾਂ?
ਹੋਰ ਉਹਨੇ ਵੀ ਕਹਾ ਕੋਈ ਉਹ ਤੈਨੂੰ
ਉੱਤੇ ਸਿੱਧੇ ਕਰ ਲਾਂਗੇ ਆਇਆ।
ਨਾ ਨਾ ਚਲੋ ਚੱਲ ਗਏ ਆ ਚੱਲ ਗਏ ਬੱਲੇ।
ਲੱਭੋ ਬਈ ਇਹਨੂੰ ਲੱਭੋ।